ਬਹੁਤ ਹੀ ਔਖੀ ਤੇ ਮੁਸ਼ਕਲ Ride ਆ ਯਾਰ ਰਾਤ ਦੀ। ਅੱਖਾਂ ਵੇਖੋ, ਅੱਖਾਂ ਵੇਖੋ ਕਿੱਦਾਂ ਦੀਆਂ ਹੋ ਗਈਆਂ ਆ ਘੱਟਾ ਪੈ ਪੈ ਕੇ।
लिफ्ट टूट जाएगी। बट कैमरामैन कभी मर नहीं सकता।
ਹਾਂ, ਲੋਟਰੀ ਲੱਗ ਗਈ, ਮੈਂ ਕਿਹਾ 20 ਚ ਦੋ ਝੂਟੇ।
कैमरामैन कभी नहीं मर सकता। Happy birthday to you.
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਰ ਦੋਸਤੋ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇਸ Ride ਦੀ ਆਪਾਂ ਗੱਲ ਕਰ ਰਹੇ ਸੀ, ਟਾਈਮ ਆ ਗਿਆ, ਹੁਣ ਆਪਾਂ ਚੱਲੇ ਹਾਂ Ride ਤੇ। ਆਜੋ ਫਿਰ ਕਰੀਏ ਤਿਆਰੀ। ਇਹ ਆ ਮੇਰਾ ਹੈਂਡਬੈਗ, ਇਹਦੇ ਵਿੱਚ ਮੇਰਾ ਨਿੱਕਾ ਮੋਟਾ ਸਮਾਨ ਆ, ਜਿਵੇਂ ਮੇਰੀ ਕੰਘੀ, ਮੇਰਾ ਬਰੱਸ਼, ਟੂਥਬਰੱਸ਼, ਹੇਅਰ ਬਰੱਸ਼ ਤੇ ਪੇਸਟ ਵਗੈਰਾ ਆ। ਇਹ ਮੈਂ ਨਾਲ ਇੱਕ ਜੀਨ ਤੇ ਟੀ-ਸ਼ਰਟ ਲਈ ਆ। ਮੇਰਾ ਇੱਕ ਨਾਈਟ ਸੂਟ ਆ ਵਾਰਮ, ਉਹ ਮੇਰੀ ਇੱਕ ਥਰਮਲ ਜੈਕਟ ਆ ਜਿਹੜੀ ਮੇਰੀ ਰਾਈਡਿੰਗ ਜੈਕਟ ਦੇ ਵਿੱਚੋਂ ਅੰਦਰੋਂ ਪਏਗੀ। ਇਹ ਇੱਕ ਮੇਰਾ ਥਰਮਲ ਲੋਅਰ ਆ ਜਿਹੜਾ ਕਿ ਕਾਫੀ ਗਰਮ ਆ, ਤੇ ਇਹ ਹੈਗੀ ਆ ਜੀ ਆਪਣੀ ਰਾਈਡਿੰਗ ਜੈਕਟ ਜਿਹੜੀ ਉੱਪਰ ਦੀ ਪਏਗੀ। ਤੇ ਚੱਕਰ ਇਹ ਆ ਕਿਉਂਕਿ ਜਿੱਥੇ ਅਸੀਂ ਜਾ ਰਹੇ ਆ ਉਹ ਤਾਂ ਟੈਂਪਰੇਚਰ ਮਾਈਨਸ ਦੇ ਵਿੱਚ ਹੈਗਾ ਜਗ੍ਹਾ ਦਾ, ਤੇ ਇਸੇ ਕਰਕੇ ਕੋਈ ਅਣਗਹਿਲੀ ਨਹੀਂ ਕਰਨੀ ਕਿ ਉੱਥੇ ਜਾ ਕੇ ਬਾਅਦ 'ਚ ਬਿਮਾਰ ਹੋ ਜਾਈਏ, Ride ਦਾ ਮਜ਼ਾ ਨਾ ਆਵੇ। ਇਸੇ ਕਰਕੇ ਪਹਿਲਾਂ ਹੀ ਸਾਰੀ ਤਿਆਰੀ ਕਰਕੇ ਆਪਾਂ ਜਾਣੀ ਆ ਕਿ Ride ਦਾ ਮਜ਼ਾ ਲਈਏ। ਤੇ ਚਲੋ ਆਜੋ ਫਿਰ ਹੁਣ ਬਾਈਕ ਦੀ ਤਿਆਰੀ ਕਰਦੇ ਆ ਤੇ ਬਾਈਕ ਤੇ ਵਿਖਾਉਂਦੇ ਆ। ਮੈਂ ਸੈਡਲ ਬੈਗ ਲਾਉਣੇ ਆ। ਇੱਕ ਮੈਂ ਚੀਜ਼ ਸੋਚ ਰਿਹਾ ਕਿ ਮੇਰੇ ਕੋਲ ਸਮਾਨ ਤੇ ਥੋੜ੍ਹਾ ਹੀ ਆ, ਉਹ ਮੇਰਾ ਹੈਂਡ ਬੈਗ ਦੇ ਵਿੱਚ ਆ ਜਾਣਾ ਆ। ਇਹ ਵਾਲਾ ਹੈਗਾ ਆਪਣਾ ਹੈਂਡ ਬੈਗ, ਮੇਰੇ ਹੈਂਡ ਬੈਗ ਦੇ ਵਿੱਚ ਹੀ ਮੇਰਾ ਸਾਰਾ ਸਮਾਨ ਆ ਗਿਆ ਆ ਤੇ ਮੈਨੂੰ ਇਹਨੂੰ ਕੈਰੀ ਕਰਨਾ ਸੌਖਾ ਹੋ ਜਾਣਾ ਆ ਤੇ ਆਪਣਾ ਵਧੀਆ ਹੋ ਗਿਆ ਕੰਮ। ਤੇ ਚਲੋ ਹੁਣ ਆਪਾਂ ਬਾਈਕ ਕਰੀਏ ਸਟਾਰਟ ਤੇ ਨਿਕਲੀਏ ਫਿਰ। ਕਿ ਹੁਣ ਮੈਨੂੰ ਆਈ ਆਕਾਸ਼ ਦੀ ਕਾਲ ਤੇ ਆਕਾਸ਼ ਕਹਿ ਰਿਹਾ ਕਿ ਮੈਨੂੰ ਲੈ ਲਓ ਇੱਥੋਂ, ਕਿਉਂਕਿ ਉਹਨੇ ਰਾਸਤੇ ਦੇ ਵਿੱਚੋਂ ਬਾਈਕ ਚੱਕਣੀ ਆ। ਤੇ ਮੈਂ ਕਿ ਹੈਰੀ ਨੂੰ ਮੈਂ ਕਹਿੰਦਾ ਕਿ ਤੁਸੀਂ ਆ ਜਾਓ, ਮੈਂ ਤੁਹਾਨੂੰ ਉੱਥੇ ਰਾਸਤੇ ਦੇ ਵਿੱਚ ਮਿਲਦਾ ਆ।
ਇਹ ਵੇਲੇ ਕਿੱਥੇ ਚੱਲੇ ਜੇ?
ਹਾਂ, Ride ਤੇ।
ਇਹ ਵੇਲੇ ਕਿੱਥੇ? Ride ਤੇ। ਹੇ ਪ੍ਰਭੂ, ਹੇ ਹਰੀ ਰਾਮਚੰਦਰ ਜਗਨਨਾਥ ਪ੍ਰੇਮਾਨੰਦ, ਇਹ ਕੀ ਹੁਆ?
ਲਓ ਜੀ, ਇੰਜਨ ਔਨ।
ਠੀਕ ਆ bro, have a safe journey.
Okay bro, thank you.
ਤੇ ਕੋਈ ਨਹੀਂ, ਤੁਹਾਨੂੰ ਫਿਰ ਵੇਖਦੇ ਆ Vlog ਚ।
Yeah,
ਵਧਾਈਆਂ ਮੇਰੇ ਹੈਪੀ ਬਰਥਡੇ ਦੀ।
okay.
Oh bro, thank you. ਹਾਂ, ਮਾਤਾ ਨੂੰ ਮਿਲ ਲਈ ਹੋਣਾ। ਅੱਗੇ ਆਓ ਮਾੜਾ ਜਿਹਾ, ਅੱਗੇ ਆ ਜਾਓ। ਚੱਲ ਚੱਲ ਰਹੀ ਆ। ਚੰਗਾ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਲੇ ਆ।
ਕਿੱਦਾਂ, ਕਦੋਂ ਆਉਣਾ ਵਾ?
ਕੱਲ ਸ਼ਾਮ ਨੂੰ।
ਕੱਲ ਸ਼ਾਮ ਨੂੰ ਆਉਣਾ? ਕੋਈ ਨੀ, ਜਾਓ ਕੋਈ ਨੀ।
ਓਕੇ, ਮਿਲ ਕੇ। Okay, bye. ਹਾਂਜੀ, ਤੇ ਮੈਂ ਪਹੁੰਚ ਗਿਆ ਆਕਾਸ਼ ਦੇ ਕੋਲ। ਹੋਇਆ ਇਦਾਂ ਕਿ ਫੋਨ ਦੀ ਹੋ ਗਈ ਬੈਟਰੀ ਲੋ ਤੇ ਮੈਨੂੰ ਵੀ ਪਤਾ ਨਹੀਂ ਲੱਗਾ, ਘਰੇ ਮੈਂ ਚਾਰਜ ਨਹੀਂ ਕੀਤਾ ਸੀ ਫੋਨ। ਆਉਂਦੇ ਆਉਂਦੇ ਪਤਾ ਲੱਗਾ, ਮੈਂ ਕਿਹਾ ਚੱਲ ਆਕਾਸ਼ ਕੋਲ ਜਾ ਕੇ ਕਰਦੇ ਆ ਚਾਰਜ। ਤੇ ਚਲੋ ਫਿਰ ਮਿਲਦੇ ਆ। ਟੀਮ ਆਪਣੀ ਆ ਗਈ ਆ, ਉਹਨਾਂ ਨੂੰ ਹਵੇਲੀ ਮਿਲਣਾ ਸੀ। ਮੈਂ ਪਹਿਲਾਂ ਆ ਗਿਆ ਸੀ ਆਕਾਸ਼ ਦੇ ਕੋਲ, ਤੁਹਾਨੂੰ ਪਤਾ ਹੀ ਆ। ਤੇ ਹੁਣ ਟੀਮ ਆਪਣੀ ਆ ਗਈ ਆ ਤੇ ਉਹਨਾਂ ਨੂੰ ਮਿਲਦੇ ਆ। 12:30 ਹੋ ਗਏ ਆ ਤੇ ਅਜੇ ਸਿਰਫ ਸਲਾਹ ਹੋ ਰਹੀ ਆ।
ਸਿਰਫ ਸਲਾਹ ਕਰਨੀ ਆ ਆਪਾਂ ਹਜੇ, ਆਪਾਂ Ride ਦੇਖਦੇ ਆ ਕਦੋਂ ਕਰਨੀ।
ਤੇ ਹੁਣ ਦੋਸਤੋ ਜਿੱਥੇ ਪਹੁੰਚੇ ਆ, ਇੱਥੋਂ ਹੈ ਜੀ ਰੂਪਨਗਰ 12-13 ਕਿਲੋਮੀਟਰ ਆ। ਤੇ ਕੁਝ ਮਿੱਤਰਾਂ ਨੇ ਪ੍ਰਸ਼ਾਦਾ ਨਹੀਂ ਸੀ ਛਕਿਆ, ਉਹ ਕਹਿੰਦੇ ਵੀ ਪ੍ਰਸ਼ਾਦਾ ਛਕਣਾ ਆ। ਤੇ ਇੱਥੇ ਆਪਾਂ ਰੁਕੇ ਆ ਜੀ ਲੰਗਰ ਘਰ, ਜਿਹੜਾ ਕਿ 24 ਘੰਟੇ ਹੀ ਖੁੱਲ੍ਹਾ ਆ, ਜਦੋਂ ਮਰਜ਼ੀ ਆ ਕੇ ਲੰਗਰ ਜਾਂ ਚਾਹ ਛਕ ਸਕਦੇ ਹੋ। ਤੇ ਟਾਈਮ ਹੋ ਗਿਆ ਆ ਤਕਰੀਬਨ ਟਾਈਮ ਕੀ ਹੋਇਆ ਓਏ? 2 ਵੱਜ ਗਏ ਆ। ਤੇ ਆਪਾਂ ਇੱਥੇ ਪ੍ਰਸ਼ਾਦਾ ਲੱਗੇ ਆ ਛਕਣ। ਜਿਹਨੇ ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਛਕੇ, ਮੈਂ ਤੇ ਚਾਹ ਛਕਣੀ ਆ। Thank you, thank you, ਭਲਾ ਕਰੇ।
Waheguru ji, ਰੱਬ ਤੇਰਾ ਭਲਾ ਕਰੇ।
ਆਪਾਂ ਚਾਹ ਹੀ ਪੀਣੀ ਸੀ ਤੇ ਆਪਾਂ ਲੱਗੇ ਚਾਹ ਪੀਣ।
ਨਾਲ ਚਾਹ ਲੈਣੀ ਤੇ ਪਾਣੀ ਲੈਣਾ।
ਤੇ ਦੋਸਤੋ ਤੁਸੀਂ ਸੋਚ ਰਹੇ ਹੋਣੇ ਆ ਕਿ ਅਜੇ ਤੱਕ ਨਹੀਂ ਦੱਸਿਆ ਕਿ ਚੱਲੇ ਕਿੱਥੇ ਆ। ਤੇ ਚਲੋ ਤੁਹਾਨੂੰ ਦੱਸਦੇ ਆ, ਅਸੀਂ ਜਾ ਰਹੇ ਆ ਜੀ Shimla. ਦੇਖੋ ਬਈ, ਸਾਰੇ ਕੰਨ ਦੇ ਵਿੱਚ ਲਾਉਂਦੇ ਆ ਏਅਰਪੋਰਟ, ਇਹਨੇ BMW ਚ ਲਾਏ ਆ।
BMW ਚ ਲਾਇਆ ਜੀ। ਫਲੈਸ਼ ਤੇ ਦਿਖਾਓ ਜਾਣਾ ਜਾਂ ਮੈਂ ਖੋਲਦਾ।
ਓਏ ਇੱਧਰ ਕਿੱਧਰ ਗਈ ਵਿਚਕਾਰ?
ਇਹ ਲੱਥਾ ਕਿੱਦਾਂ ਆ?
ये मैंने इसमें डाल।
ਜੋਗੀ ਹੁਣ ਇੱਕ ਆਈਡੀਆ ਲਾਉਣ ਲੱਗਾ। ਜੋਗੀ ਵੇਨੇ ਕੀ ਕਰਦਾ ਹੁਣ। ਭਰਾਵਾ ਇਹ ਕਿੱਥੋਂ ਆਈ ਜਾਂਦੇ ਆ?
ਉਹ ਪਾਏ ਨੇ ਪ੍ਰਾਏ।
ਆਈ ਏਅਰਪੋਰਟ ਤੇਰੇ ਆਈ।
ਲੱਭ ਗਏ?
ਆਈ ਨਹੀਂ ਫੜਾ ਕਿੱਥੋਂ?
ਅੰਦਰਲੀ ਸਾਈਡ ਆ, ਅੰਦਰਲੀ ਸਾਈਡ ਆ।
ਅੰਦਰ ਹੈ ਕੂਲਰ।
ਰੇਡੀਏਟਰ ਚ। ਹਾਂ, ਉਹਦੇ ਪਿਆ।
ਲੱਭ ਗਿਆ।
ਉਹ ਪਿਆ ਤੇ।
ਕੋਈ ਤੀਲਾ ਤੂਲਾ ਜਾਂ ਕੋਈ ਲੰਬੀ ਚੀਜ਼ ਚਾਹੀਦੀ ਹੈਗੀ ਹੈ ਕਿਸੇ ਕੋਲ? ਆਹੋ, ਤੋੜ ਲੋ ਕਿਸੇ ਚੋਂ।
ਆਕਾਸ਼ ਨੇ ਵੀ ਲੈਂਦੀ ਆਪਣੀ ਬਾਈਕ ਤੇ ਹੁਣ ਆਪਣੇ ਕੋਲ ਟੋਟਲ 6 ਬਾਈਕਸ ਹੋ ਗਈਆਂ ਆ। ਟਾਈਮ ਹੋ ਗਿਆ ਜੀ ਸਵੇਰ ਦੇ 4 ਤੇ ਹੁਣ ਇਸ ਟਾਈਮ ਅਸੀਂ ਖਰੜ ਆ। ਇੱਥੋਂ ਹੁਣ ਅੱਗੇ ਨਿਕਲਣ ਲੱਗੇ ਆ। ਟਾਈਮ ਹੋ ਗਿਆ 5:30 ਤੇ 4:10 ਤੇ ਅਸੀਂ ਚੰਡੀਗੜ੍ਹ ਤੋਂ ਤੁਰੇ ਸੀਗੇ ਤੇ ਹੁਣ ਅਸੀਂ ਪਹੁੰਚ ਗਏ ਆ ਕਸੌਲੀ। ਰੁਕੇ ਆ ਬਰਿਸਟਾ ਦੇ ਵਿੱਚ ਤੇ ਥੋੜਾ ਚਿਰ ਇੱਥੇ ਰੁਕ ਕੇ ਫੇਰ ਹੀ ਅੱਗੇ ਚੱਲਾਂਗੇ ਕਿਉਂਕਿ ਕਾਫੀ Ride ਹੋ ਗਈ ਆ, ਸਵੇਰ ਦੇ ਥੱਕੇ ਆ। ਤੇ ਆਜੋ ਕਰੀਏ ਆਰਡਰ। ਆਪਾਂ ਤਾਂ ਹੈਗੇ ਚਾਹ ਪੀਣ ਵਾਲੇ, ਮੈਂ ਤਾਂ ਕਰਤੀ ਮਸਾਲਾ ਚਾਹ ਆਰਡਰ, ਬਾਕੀ ਇਹ ਕੌਫੀ ਵਾਲੇ ਆ, ਕੌਫੀ ਕਰਨਗੇ। ਅੱਖਾਂ ਵੇਖੋ, ਅੱਖਾਂ ਵੇਖੋ ਕਿੱਦਾਂ ਦੀਆਂ ਹੋ ਗਈਆਂ ਆ ਘੱਟਾ ਪੈ ਪੈ ਕੇ। ਜਿੰਨਾ ਚਿਰ ਚਾਹ ਬਣਦੀ ਆ ਓਨਾ ਚਿਰ ਆਪਾਂ ਝਪਕੀ ਲਈਏ ਯਾਰ
ਜਿੱਥੇ ਮੈਂ ਹੋਸਟਲ 'ਚ ਬੈਠਾ ਨਾ, ਤੇ ਮੈਂ ਆਪਣਾ ਨਾਲ ਹੀ ਆਪਣਾ ਡੋਮ ਲਿੱਤਾ ਨਾਲ ਹੀ।
ਤੇ ਸੋਈਏ ਥੋੜਾ ਜਿਹਾ।
ਗਾਲੀ ਬਹੁਤ ਤਗੜੀਆਂ ਨੇ।
ਲਓ ਜੀ, ਆ ਗਈ ਆਪਣੀ ਮਸਾਲਾ ਚਾय ਨਾਲ ਕੈਪੂਚੀਨੋ।
ਐਂਡ ਕੈਪੂਚੀਨੋ।
ਕਾਪਾਚੀਨੋ।
ਕਾਪਾਚੀਨੋ।
ਦਾਲ ਦਾ
ਲਵ ਲਵ ਕਾਫੀ।
ਦਾਲ ਦਾ।
ਚਲੋ ਜੀ, ਫਿਰ ਛਕੀਏ ਚਾਹ ਤੇ ਹੋ ਗਏ ਗਰਮ।
ਤੇ ਅੱਗੇ ਮੰਜ਼ਿਲ ਵੱਲ ਵਧੀਏ ਹੁਣ।
ਮੰਜ਼ਿਲ।
ਉੱਤੇ ਟੈਂਟ ਟੁੰਟ ਲਾਏ ਹੋਏ ਇਹਨਾਂ ਨੇ।
ਨਹੀਂ ਨਹੀਂ।
ਲਓ ਜੀ, ਚਾਹ ਪਾਣੀ ਪੀ ਲਿਆ ਆਪਾਂ ਤੇ ਹੋ ਗਏ ਆ ਫਰੈਸ਼ ਤੇ ਹੁਣ Shimla ਜਾ ਕੇ ਰੁਕਣਾ ਆ ਤੇ ਉੱਥੇ ਸਨਰਾਈਜ਼ ਪੁਆਇੰਟ ਆ ਇੱਕ, ਤੁਹਾਨੂੰ ਉਹ ਵਿਖਾਉਂਦੇ ਆ। ਆ ਜਾਓ ਫਿਰ। ਲਓ ਵੀ ਦੋਸਤੋ, ਸੂਰਜ ਦੇਵਤਾ ਜੀ ਵੀ ਆ ਗਏ ਨੇ ਤੇ ਵੇਖੋ ਨਜ਼ਾਰਾ ਸਨਰਾਈਜ਼ ਦਾ। ਦੇਖੋ ਜੀ ਵਿਊ ਕਿੰਨਾ ਸੋਹਣਾ ਘੈਂਟ ਆ ਨਾ। ਹੁਣ ਅਸੀਂ 3:30 ਹੋ ਚੁੱਕੇ ਆ ਤੇ ਉੱਠ ਗਏ ਆ। ਇਹ ਅਸਲ 'ਚ ਹੋਇਆ ਕੀ ਕਿ ਅਸੀਂ ਸਵੇਰੇ ਪਹੁੰਚੇ 10:30 ਵਜੇ Shimla ਤੇ Shimla ਤੋਂ 10 ਕਿਲੋਮੀਟਰ ਸਾਈਡ ਨੂੰ ਚੇਲੀ ਇੱਕ ਪਿੰਡ ਪੈਂਦਾ ਆ ਜਿਹੜਾ ਕਿ ਸੋਲਨ ਰੋਡ ਦੇ ਉੱਪਰ ਆ।
Shimla ਏ ਤੋਂ ਆਪਾਂ ਜਦੋਂ ਚਹਿਲ ਨੂੰ ਜਾਂਦੇ ਆ ਤੇ ਉੱਥੇ ਹੀ ਅੱਗੇ ਸੋਲਨ ਰੋਡ ਨਿਕਲ ਜਾਂਦਾ ਵਾ ਤੇ ਉਹਦੇ ਉੱਤੇ ਸਥਿਤ ਵਾ ਇਹ ਵਾਲੀ Location. ਬਹੁਤ ਵਧੀਆ Location. ਜਿੰਨੇ ਵੀ ਮੇਰੇ ਵੀਰ ਰਾਈਡਰ ਆਉਂਦੇ ਆ, ਜੇ ਤੁਹਾਨੂੰ ਵਧੀਆ ਵਿਊ ਚਾਹੀਦਾ ਆ ਤੇ ਜੇ ਤੁਸੀਂ ਹਿੱਲ ਸਟੇਸ਼ਨ ਦਾ ਨਜ਼ਾਰਾ ਵੇਖਣਾ ਚਾਹੁੰਦੇ ਹੋ ਵਧੀਆ ਤਰੀਕੇ ਦੇ ਨਾਲ, ਤੇ ਤੁਸੀਂ ਇੱਥੇ ਜ਼ਰੂਰ ਆਓ। ਤੇ ਹੁਣ ਮੈਂ ਗੱਲ ਕਰ ਆਉਂਦਾ ਵਾਂ ਤੁਹਾਡੀ ਇੱਥੋਂ ਦੇ ਲੋਕਲਸ ਦੇ ਨਾਲ, ਜਿਹੜੇ ਵੀਰ ਇੱਥੋਂ ਰਹਿੰਦੇ ਆ, ਉਹ ਤੁਹਾਨੂੰ ਆਪਣਾ ਪ੍ਰੋਪਰ ਦੱਸਣਗੇ। ਹਾਂਜੀ ਵਿਨੀਤ ਜੀ, क्या हाल चाल है?
हाँ जी सर, जी सर, बहुत बढ़िया सर, आप सुनाइए सर।
बस बढ़िया।
जी सर।
आप अपने बारे में थोड़ा बता दो कि ये कहाँ की Location और कहाँ है।
अच्छा, सभी को मेरा नमस्कार। मैं विनीत चौहान, वैसे मैं Shimla से हूँ और ये Shimla में आपका चेली बोलते हैं यहाँ के लिए, और जो हमारे होटल का नाम है ये है Sigma Paradise Villa।
Sigma Paradise Villa.
जी जी, ये जो आपका ISBT है, ISBT से 10 किलोमीटर है।
ओके।
10 किलोमीटर आपको यहाँ आना पड़ेगा और यहाँ से आपको जब आप ISBT से आएंगे, ISBT से आपको मेली आना पड़ेगा।
ओके।
मेली से 1.5 किलोमीटर आगे हमारा जो सिग्मा पैराडाइज विला है यहाँ है। यहाँ से आप सीधा पैराग्लाइडिंग भी कर सकते हैं।
वाओ।
यहाँ से जो सामने दिख रहा है आपको ये पहाड़ वाला, ये आपके सामने पैराग्लाइडिंग है। ये सामने हमारे होटल से सीधा ये 6 किलोमीटर है।
ओके।
यहाँ से पैराग्लाइडिंग होती है और इससे आगे आपका चायल है।
अच्छा अच्छा। ठीक है।
अगर आपने चायल जाना है, चायल से आप पीछे कुफरी के लिए भी आ सकते हैं।
ओके।
और कुफरी से अगर आपने कुफरी आना, कुफरी से फिर कुफरी से यहाँ के लिए हमारे होटल के लिए 20 किलोमीटर है। और यहाँ से अगर आपने शॉर्टकट जाना है, शॉर्टकट यहाँ से सोलन के लिए आपको पड़ेगा 35 45 किलोमीटर, 45 किलोमीटर यहाँ से सोलन है।
ओके। ठीक है।
जी, जो यहाँ से आप पहले साधुपुल जाएंगे, साधुपुल से कंडा घाट है।
अच्छा, यहाँ से जो नारकंडा है, जहाँ ऊपर और देखने वाले जाखू टेम्पल है, वो कितना पास पड़ता है?
जी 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 जी। यहाँ से जाखू टेम्पल आपका पड़ेगा 5 किलोमीटर और आपका नारकंडा यहाँ से 80 किलोमीटर पड़ेगा।
ओके, 5 किलोमीटर जाखू टेम्पल पड़ेगा, 80 किलोमीटर ना।
जी
लेकिन ये है ना कि साइड साइड से हम निकल जाएंगे बाहर, हमें ट्रैफिक में नहीं जाना पड़ेगा, है ना?
जी जी। नहीं नहीं, आपको कोई ट्रैफिक की कोई इशू नहीं है। आपको यहाँ से सीधा ढली हो जाएंगे और ढली से साथ सीधा आप कुफरी और कुफरी से सीधा नारकंडा।
Okay okay, ਚਲੋ ਠੀਕ ਹੈ, thank you.
जी, thank you, thank you.
ਬਾਕੀ ਮੈਂ ਇਹਨਾਂ ਦਾ ਪੂਰਾ Location ਤੇ ਮੋਬਾਈਲ ਨੰਬਰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਆ, ਤੁਸੀਂ ਉੱਥੇ ਚੈੱਕ ਕਰਕੇ ਆ ਸਕਦੇ ਹੋ।
सब्सक्राइब ज़रूर कीजिएगा।
ਹਾਂ, thank you, thank you, thank you. ਜੇ ਤੁਸੀਂ ਇੱਥੇ ਆਉਂਦੇ ਹੋ, ਸਭ ਤੋਂ ਮੇਨ ਗੱਲ ਕਿ ਤੁਹਾਨੂੰ ਪਾਰਕਿੰਗ ਅਵੇਲੇਬਲ ਆ, ਤੁਹਾਡੇ ਹੀ ਰੂਮ ਦੇ ਸਾਹਮਣੇ ਤੁਹਾਨੂੰ ਪਾਰਕਿੰਗ ਮਿਲ ਜਾਂਦੀ ਆ। ਮੈਂ ਤੁਹਾਨੂੰ ਦਿਖਾਉਂਦਾ ਵਾਂ ਕਿ ਸਾਡੀਆਂ ਬਾਈਕ ਸਾਡੇ ਰੂਮ ਦੇ ਸਾਹਮਣੇ ਹੀ ਪਾਰਕ ਹੋਈਆਂ ਆ। ਆਹ ਵੇਖੋ, ਆਹ ਨੀਚੇ ਰੂਮ ਆ ਸਾਡੇ ਤੇ ਉਹ ਬਾਈਕਾਂ ਸਾਡੀਆਂ ਸਾਰੀਆਂ ਹੀ ਸਾਡੇ ਰੂਮ ਦੇ ਸਾਹਮਣੇ ਪਾਰਕ ਹੋਈਆਂ ਆ। ਇਹ ਦੇਖੋ ਕਿੰਨੀ ਵੱਡੀ ਪਾਰਕਿੰਗ ਆ। ਵੇਖੋ, ਆਪਾਂ ਆਪਣੇ ਸ਼ਹਿਰਾਂ ਦੇ ਵਿੱਚੋਂ ਘੁੰਮਣ ਆਉਂਦੇ ਆ ਪਹਾੜੀ ਇਲਾਕੇ ਦੇ ਵਿੱਚ, ਤੇ ਪਹਾੜੀ ਇਲਾਕੇ ਦੇ ਵਿੱਚ ਆਣ ਕੇ ਫਿਰ ਜੇ ਤੁਸੀਂ ਮੇਨ Shimla ਏ ਦੇ ਵਿੱਚ ਆਪਣਾ ਸਟੇ ਲੈਂਦੇ ਹੋ ਤੇ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ, ਸ਼ੋਰ ਸ਼ਰਾਬਾ, ਜੇ ਉਹ। ਜੇ ਤੁਸੀਂ ਸਿਰਫ ਥੋੜ੍ਹਾ ਟਾਈਮ ਕੱਢ ਕੇ 10 ਕਿਲੋਮੀਟਰ ਸਾਈਡ ਨੂੰ ਆ ਜਾਂਦੇ ਹੋ ਤੇ ਤੁਹਾਨੂੰ ਇੰਨਾ ਜ਼ਬਰਦਸਤ ਵਿਊ ਮਿਲਦਾ ਹੈ ਨਾ ਕਿ ਯਾਰ ਤੁਹਾਡੀ ਰੂਹ ਖੁਸ਼ ਹੋ ਜਾਏਗੀ। ਤੁਹਾਨੂੰ ਪੂਰਾ ਹਿੱਲ ਸਟੇਸ਼ਨ ਦਾ ਪੂਰਾ ਨਜ਼ਾਰਾ ਦੇਖਣ ਨੂੰ ਮਿਲੇਗਾ। ਤੇ ਜੇ ਤੁਸੀਂ ਉੱਥੇ ਹੀ Shimla ਏ ਦੇ ਵਿੱਚ ਲੈਂਦੇ ਹੋ ਤੇ ਉੱਥੇ ਤੁਹਾਨੂੰ ਕੋਈ ਵਿਊ ਨਹੀਂ ਮਿਲਣਾ, ਅੰਦਰ ਘੁੱਟ ਕੇ ਜਿੱਥੇ ਕਿ ਹਵਾ ਵੀ ਮਸਾਂ ਹੀ ਆਉਂਦੀ ਆ, ਨਾ ਤੁਹਾਨੂੰ ਉੱਥੇ ਧੁੱਪ। ਦੇਖੋ ਹੁਣ ਇੱਥੇ ਧੁੱਪ ਵੀ ਪੂਰੀ ਐਨ ਮਜ਼ਾ ਆ ਰਿਹਾ ਵਾ ਧੁੱਪ ਸੇਕਣ ਦਾ ਵੀ, ਹਵਾ ਚੱਲ ਰਹੀ ਆ ਠੰਡੀ ਠੰਡੀ। ਤੁਸੀਂ ਰਾਤ ਦੇ ਚਾਹੇ 2 ਵਜੇ ਆ ਜਾਓ, 4 ਵਜੇ ਆ ਜਾਓ, 12 ਵਜੇ ਆ ਜਾਓ, ਜਦੋਂ ਵੀ ਆ ਜਾਓ, ਤੁਹਾਨੂੰ ਖਾਣਾ ਜ਼ਰੂਰ ਅਵੇਲੇਬਲ ਹੋ ਜਾਏਗਾ ਹੋਟਲ ਦੇ ਵਿੱਚੋਂ। ਤੇ ਇਹ ਦੋਵੇਂ ਭਰਾ ਆ ਜਿਹੜੇ ਇੱਥੇ 24 ਘੰਟੇ ਅਵੇਲੇਬਲ ਰਹਿੰਦੇ ਆ ਤੇ ਤੁਹਾਡੀ ਹਰ ਇੱਕ ਪੂਰੀ ਸਪੋਰਟ ਕਰਦੇ ਆ। ਤੁਸੀਂ ਜੋ ਵੀ ਚਾਹੋ ਇੱਥੋਂ ਤੁਹਾਨੂੰ ਅਵੇਲੇਬਲ ਹੋ ਜਾਏਗਾ, ਰੂਮ ਅਵੇਲੇਬਲ ਹੋ ਜਾਏਗਾ, ਤੁਹਾਨੂੰ ਖਾਣਾ ਅਵੇਲੇਬਲ ਹੋ ਜਾਏਗਾ, ਪਾਰਕਿੰਗ ਅਵੇਲੇਬਲ ਹੋ ਜਾਏਗੀ। ਜਦੋਂ ਅਸੀਂ Shimla ਆਉਂਦੇ ਆ ਤੇ Shimla ਆ ਕੇ ਜਦੋਂ ਤੁਸੀਂ ਹੋਟਲ ਲੈਂਦੇ ਹੋ ਤੇ ਹੋਟਲ ਲੈ ਕੇ ਤੇ ਤੁਹਾਨੂੰ ਪਾਰਕਿੰਗ ਬਹੁਤ ਦੂਰ ਲਾਉਣੀ ਪੈਂਦੀ ਹੈ, 1-1.5 ਕਿਲੋਮੀਟਰ ਦੂਰ ਤੁਹਾਨੂੰ ਪਾਰਕ ਲਾਉਣੀ ਪੈਂਦੀ ਆ ਜੇ ਤੁਸੀਂ ਮਾਲ ਰੋਡ ਦੇ ਲਾਗੇ ਲਾਗੇ ਹੋਟਲ ਲੈਂਦੇ ਹੋ। ਤੇ ਉਹ ਤੁਹਾਨੂੰ ਸਾਰਾ ਤੁਰ ਕੇ ਇੰਨਾ ਟਾਈਮ ਵੇਸਟ ਹੁੰਦਾ ਵਾ ਤੇ ਨਾਲੇ ਤੁਹਾਨੂੰ ਆਪਣੀ ਬਾਈਕ ਦੀ ਜਾਂ ਗੱਡੀ ਦੀ ਇਹ ਟੈਨਸ਼ਨ ਰਹਿੰਦੀ ਆ ਕਿ ਯਾਰ ਪਤਾ ਨਹੀਂ ਕੀ ਉਹਦਾ ਹਾਲ ਹੋਣਾ ਵਾ, ਉਹਦਾ ਕੌਣ ਕੇਅਰ ਕਰ ਰਿਹਾ ਕੌਣ ਨਹੀਂ। ਸਾਰਾ ਧਿਆਨ ਤੁਹਾਡਾ ਆਪਣੀ ਗੱਡੀਆਂ ਦੇ ਵਿੱਚ ਹੁੰਦਾ ਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਐਡਵੈਂਚਰਸ Ride ਬਹੁਤ ਹੀ ਔਖੀ ਤੇ ਮੁਸ਼ਕਲ Ride ਆ ਯਾਰ ਰਾਤ ਦੀ, ਤੇ ਉਹ ਵੀ ਠੰਡ ਦੇ ਵਿੱਚ। ਜਿਹੜੇ ਮੇਰੇ ਵੀਰ ਪਹਿਲੀ ਵਾਰੀ ਰਾਈਡ ਕਰਨ ਲੱਗੇ ਆ ਜਾਂ ਰਾਈਡ ਕਰਦੇ ਆ ਤੇ ਉਹ ਚਾਹੁੰਦੇ ਆ ਕਿ ਅਸੀਂ Shimla ਜਾਈਏ ਜਾਂ ਹਿੱਲ ਸਟੇਸ਼ਨ ਤੇ ਜਾਈਏ ਓਵਰਨਾਈਟ ਜਾਂ ਸੋਲੋ, ਤੇ ਵੀਰ ਮੇਰਾ ਇਦਾਂ ਦਾ ਟਰਾਈ ਨਾ ਕਰੋ ਜੇ ਤੁਸੀਂ ਫਸਟ ਟਾਈਮ ਆ ਰਹੇ ਹੋ। ਹਾਂ, ਜੇ ਤੁਸੀਂ ਆਲਰੇਡੀ ਹੀ ਪਹਿਲਾਂ ਹੀ ਰਾਈਡ ਕਰਦੇ ਆ ਰਹੇ ਹੋ, ਪਰ ਫਿਰ ਵੀ ਰਾਤ ਨੂੰ ਰਾਈਡ ਕਰਨ ਤੋਂ ਪਹਿਲਾਂ ਤੁਹਾਨੂੰ ਬਹੁਤ ਕੁਝ ਸੋਚਣਾ ਪੈਣਾ ਆ ਤੇ ਬਹੁਤ ਚੀਜ਼ਾਂ ਦੀ ਤਿਆਰੀ ਕਰਨੀ ਪੈਣੀ ਆ, ਕਿਉਂਕਿ ਰਾਤ ਦਾ ਸਫ਼ਰ ਬਹੁਤ ਔਖਾ ਹੈ। ਪਹਿਲੀ ਗੱਲ ਤੇ ਰਾਤ ਨੂੰ ਤੁਹਾਨੂੰ ਨਾ ਤਾਂ ਕੋਈ ਚਾਹ ਵਾਲਾ, ਨਾ ਕੋਈ ਢਾਬਾ ਤੇ ਨਾ ਕੋਈ ਰੈਸਟੋਰੈਂਟ ਖੁੱਲ੍ਹਾ ਮਿਲਣਾ। ਦੂਸਰਾ, ਨਾ ਹੀ ਤੁਹਾਨੂੰ ਕੋਈ ਮਕੈਨਿਕ, ਤੇ ਤੀਸਰੀ ਗੱਲ, ਨਾ ਹੀ ਕੋਈ ਪੈਟਰੋਲ ਪੰਪ ਖੁੱਲ੍ਹਾ ਹੁੰਦਾ ਵਾ। ਹਿੱਲ ਏਰੀਆ ਦੇ ਵਿੱਚ ਤੁਹਾਨੂੰ ਪੈਟਰੋਲ ਦੀ ਜ਼ਰੂਰਤ ਪੈਂਦੀ ਪੈਂਦੀ ਆ। ਕੋਈ ਅਲੱਗ ਜੇ ਕੋਈ ਤੁਹਾਨੂੰ ਕੋਈ ਮਕੈਨੀਕਲ ਪ੍ਰੋਬਲਮ ਆ ਜਾਂਦੀ ਆ ਬਾਈਕ ਨੂੰ ਜਾਂ ਹੋਰ ਕੋਈ, ਤੇ ਰਾਤ ਨੂੰ ਤੁਹਾਨੂੰ ਕੋਈ ਵੀ ਅਵੇਲੇਬਲ ਨਹੀਂ ਮਿਲਣਾ। ਆਜੋ ਆਪਾਂ ਹੁਣ ਤੁਹਾਨੂੰ ਰੂਮ ਦਿਖਾਉਂਦੇ ਆ। ਬਹੁਤ ਵਧੀਆ ਆ ਯਾਰ, ਪੂਰਾ ਕੰਫਰਟ ਆ, ਮਜ਼ਾ ਆ ਜਾਂਦਾ ਆ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਨਾ ਪਾਣੀ ਦੀ, ਤੁਹਾਨੂੰ ਗਰਮ ਪਾਣੀ ਮਿਲਦਾ ਆ ਪੀਣ ਲਈ ਵੀ, ਨਹਾਉਣ ਲਈ ਵੀ। ਤੇ ਆਜੋ ਤੁਹਾਨੂੰ ਹੁਣ ਰੂਮ ਦਿਖਾਈਏ ਆਪਾਂ। ਇਹ ਆ ਜੀ ਡਾਈਨਿੰਗ ਹਾਲ, ਇਹ ਨਾਲ ਹੀ ਵਾਸ਼ ਬੇਸਿਨ ਆ, ਕੱਪੜੇ ਧੋਣੇ ਕੀ ਮਸ਼ੀਨ ਹੈ।
यहाँ कपड़े धोने के लिए।
ਤੁਹਾਨੂੰ ਸਾਰਾ ਸਾਬਣ ਸੋਡਾ ਅਵੇਲੇਬਲ ਹੋ ਜਾਊਗਾ ਤੇ ਆਪਣੇ ਕੱਪੜੇ ਵਗੈਰਾ ਧੋਵੋ, ਧੁੱਪ ਪੂਰੀ ਹੁੰਦੀ ਆ।
नीचे वाला रूम दिखाते हैं।
ਇਹ ਵੀ ਰੂਮ ਹੈ।
हाँ जी।
ਰੂਮ ਤੋਂ ਹੀ ਤੁਹਾਨੂੰ ਵੇਖੋ ਕਿੰਨਾ ਵਧੀਆ ਵਿਊ ਮਿਲਦਾ ਆ। ਤੇ ਸਭ ਤੋਂ ਮੇਨ ਗੱਲ ਇਹ ਆ ਕਿ ਹਰ ਇੱਕ ਰੂਮ ਚੋਂ ਹੀ ਤੁਹਾਨੂੰ ਇਹ ਵਿਊ ਮਿਲਣਾ ਆ।
एंट्रेंस है सारा।
ਇਹ ਦੇਖੋ ਨਾਲ ਬਾਹਰ ਬਾਲਕੋਨੀ ਆ, ਤੁਸੀਂ ਇੱਥੋਂ ਐਂਟਰ ਆਪਣੇ ਰੂਮ ਦੇ ਵਿੱਚੋਂ ਬਾਹਰ ਹੀ ਆਉਂਦੇ ਹੋ ਤੇ ਤੁਹਾਨੂੰ ਬਾਲਕੋਨੀ ਮਿਲ ਜਾਂਦੀ ਆ, ਕਾਫੀ ਵਧੀਆ। ਇੱਥੇ ਤੁਹਾਨੂੰ ਇੱਕ ਚੇਅਰ ਵੀ ਅਵੇਲੇਬਲ ਹੋ ਜਾਏਗੀ। ਇੱਥੇ ਤੁਸੀਂ ਚੇਅਰ ਦੇ ਕੇ ਇਹ ਸਾਹਮਣੇ ਹੀ ਸਵੇਰੇ ਸੂਰਜ ਨਿਕਲਦਾ ਆ, ਆਨੰਦ ਮਾਣ ਸਕਦੇ ਹੋ ਵਾਦੀਆਂ ਦਾ। ਵਿਊ ਦੇਖੋ ਯਾਰ, ਮਜ਼ਾ ਆ ਗਿਆ।
जो गर्मी होती है, गर्मी में 5 बजे आपका सूरज निकल जाएगा।
हाँ, सूरज निकल जाता है। हाँ
सर्दी में सवेरे 6 6:30 बजे आपका मिल जाएगा।
हाँ हाँ, सूरज निकल जाएगा। और छिपता, हाँ छिपता इधर, इधर भी सनसेट है देखने लायक, उधर भी कुछ।
छिपता इधर पीछे को पीछे वो पीछे नहीं, उधर को तो फिर आपको Shimla दिखेगा, तारा देवी मंदिर दिखेगा, टेम्पल दिखेगा, वो वाला दिखेगा जी।
हाँ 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 हाँ, ਠੀਕ। ਇੱਥੋਂ ਸਾਹਮਣੇ ਸੂਰਜ ਨਿਕਲਦਾ ਆ। ਗਰਮੀਆਂ ਦੇ ਵਿੱਚ 5:30 ਤੇ ਸਰਦੀਆਂ ਦੇ ਵਿੱਚ 6 6:30 ਵਜੇ ਸੂਰਜ ਨਿਕਲ ਆਉਂਦਾ। ਤੁਸੀਂ ਆਪਣੇ ਰੂਮ ਤੋਂ ਹੀ ਬਸ, ਹਾਂ, ਸਭ ਤੋਂ ਪਹਿਲਾਂ ਨਿਕਲਦਾ।
सबसे पहले सूरज यही निकलेगा।
ਬਹੁਤ ਵਧੀਆ ਵਿਊ ਆ। ਤੇ ਉਹ ਸਾਹਮਣੇ ਜਿਹੜਾ ਤੁਸੀਂ ਪਹਾੜ ਦੇਖ ਰਹੇ ਹੋ, ਉਹਦੇ ਪਿੱਛੇ ਤੁਹਾਨੂੰ ਪੈਰਾਗਲਾਈਡਿੰਗ ਵੀ ਕਰਨ ਨੂੰ ਮਿਲ ਜੇਗੀ। ਰੂਮ ਦੇ ਵਿੱਚ ਤੁਹਾਨੂੰ ਵਾਈਫਾਈ ਤੇ LED TV available ਆ ਤੇ ਵਾਈਫਾਈ ਬਿਲਕੁਲ ਫ੍ਰੀ ਆ।
ਵੇਖੋ ਜੀ ਰੂਮ, ਇਹ ਡੀਲਕਸ ਰੂਮ ਆ ਜੀ, ਬਹੁਤ ਵਧੀਆ ਘੈਂਟ ਰੂਮ ਆ। ਇੱਥੋਂ ਵੀ ਤੁਹਾਨੂੰ ਵਿਊ ਦੇਖੋ, ਬਾਲਕੋਨੀ ਕਿੰਨੀ ਵੱਡੀ ਆ। ਤੇ ਚਲੋ ਹੁਣ ਆਪਾਂ ਚੱਲਦੇ ਆ ਮਾਲ ਰੋਡ ਤੇ ਮਾਲ ਰੋਡ ਦੇ ਨਜ਼ਾਰੇ ਵਿਖਾਉਂਦੇ ਆ ਤੁਹਾਨੂੰ।
ਕੱਢ ਦੇ ਸਪੀਕਰਾਂ 'ਚ ਵੱਜਦੇ ਬਰਾਉਨ ਮੁੰਡੇ ਤੇ ਹੀ ਤੋੜੇ ਆ, ਹਿੱਕਾਂ ਤੇ ਤੋੜੇ ਆ, ਮੁੱਕਦੀ ਆ ਗੱਲ ਇਹਨਾਂ ਡੱਬਾ 'ਚ ਕੋੜੇ ਆ।
ले आए खाने पीने का सामान, मस्ती होगी रात को, क्या बात है।
वही ना, इस बार क्या हो गया यार, इस बार यहाँ के लोगों को लगता है पूजा वूजा नहीं की टाइम पे।
<laughs>
<laughs> ओ लैक हो रहा है।
ਆ ਤੈਨੂੰ ਸੈਰ ਕਰਾਵਾਂ। ਆ ਬੰਦਾ ਪਹਿਚਾਨ ਕੌਣ? ਨਹੀਂ, ਬੰਦਾ ਵਧੀਆ ਯਾਰ, ਇਹਨੇ Location ਬਹੁਤ ਘੈਂਟ ਚੂਜ਼ ਕਰਕੇ ਦਿੱਤੀ ਆਪਾਂ ਨੂੰ। ਹਾਂ, ਛਾਲ ਨਾ ਮਾਰਦੀ, ਜੂੜਾ ਬੋਰਡ ਨਾ ਭਰ ਜੀ। ਤੇ ਹੁਣ ਚੱਲ ਪਏ ਆ ਜੀ ਆਪਾਂ ਮਾਲ ਰੋਡ ਵੱਲ ਨੂੰ, ਤੇ ਚਲੋ ਆਜੋ ਮਿਲਦੇ ਆ ਉੱਥੇ, ਤੇ ਵਿੱਚ ਵਿੱਚ ਤੁਹਾਨੂੰ ਵਿਚਲੇ ਨਜ਼ਾਰੇ ਵੀ ਵਿਖਾਉਂਦੇ ਆ। ਦੇਖੋ ਫਿਰ ਵਿਊ ਕਿੰਨੇ ਘੈਂਟ ਆ। ਬਾਈਕ ਦਿੱਤੀ ਆਪਾਂ ਲਾ ਪਾਰਕਿੰਗ ਦੇ ਵਿੱਚ, ਪਹੁੰਚ ਗਏ ਆ ਮਾਲ ਰੋਡ। ਹੁਣ ਚੱਲਦੇ ਆ। ਦੇਖੋ ਕਿੰਨੀਆਂ ਬਾਈਕਸ ਆਈਆਂ, ਸਾਰੇ ਰਾਈਡਰ ਆ। ਤੇ ਚਲੋ ਹੁਣ ਚੱਲਦੇ ਆ ਆਪਾਂ ਮਾਲ ਰੋਡ। ਭੁੱਖ ਲੱਗੀ ਆ ਤੇ ਸਨੀਕਰ ਹੋ ਜਾਏ। ਇਹ ਆ ਜੀ ਹਿਮਾਚਲ ਟੂਰਿਜ਼ਮ ਲਿਫਟ। ਇਹ ਲਿਫਟ ਦੇ ਵਿੱਚ ਹੁਣ ਉੱਪਰ ਜਾਣਾ ਆ ਆਪਾਂ ਤੇ ਸਿੱਧਾ ਹੀ ਮਾਲ ਰੋਡ ਨਿਕਲਣਾ ਜਾ ਕੇ। ਓਏ ਹੋਏ ਹੋਏ, ਲਾਈਨ ਬਹੁਤ ਲੰਬੀ ਆ। ਚਲੋ ਕੋਈ ਗੱਲ ਨਹੀਂ। ਉਹ ਇੱਥੋਂ ਮਿਲਣੀ ਟਿਕਟ, ਇੱਥੋਂ ਮਿਲਣੀ ਟਿਕਟ, ਤੇ ਟਿਕਟ ਲੈ ਕੇ ਤੇ ਤੁਹਾਨੂੰ ਹੁਣ ਮਿਲਦੇ ਉੱਪਰ ਆਪਾਂ ਮਾਲ ਰੋਡ। ਟਿਕਟ ਲੈ ਲਈ ਆ ਮਿੱਤਰੋ ਆਪਾਂ। ਆ ਗਈ ਆ, ਆਹ ਹੈਗਾ ਟਿਕਟ ਕਾਊਂਟਰ, ਆਹ ਹੈਗੀ ਆ ਲਿਫਟ। ਇਹ ਅੱਜ ਲਿਫਟ, ਇਹਦੇ ਵਿੱਚ ਇੱਕੋ ਵਾਰੀ 40-50 ਜਾਂਦੇ ਆ।
40-50 ਨਾ ਹੋਣਾ ਕੁਛ। मामा का गुसलखाना ही है।
ਲਓ ਜੀ,
ਬਸ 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 ਬਸ।
ਬਸ।
ओए, ये पॉकेट में कौन हाथ डाल रहा है?
ਟਿਕਟ ਦਾ ਓਏ ਦਾ ਵੇ ਕੀ ਕਹਿਣ ਦਿਆ ਆ, ਬੋਲੀ ਦੁਬਾਰਾ।
जैसे तो क्या होएगा, लिफ्ट टूट जाएगी, क्या होएगा? बट कैमरामैन कभी मर नहीं सकता।
ਹਾਂ,
कैमरामैन कभी नहीं मर सकता।
ਆ ਵੀ ਗਏ ਯਾਰ।
मोए मोए।
ਲੋਟਰੀ ਲੱਗ ਗਈ, ਮੈਂ ਕਿਹਾ 20 ਚ ਦੋ ਝੂਟੇ।
बात है भैया, मुझे छोड़ के तुम।
हम स्पेशल घरों से निकल के आते हैं राउंड लगाने।
ਅੱਛਾ, ਉਹ ਭੈਣ ਚੋ, ਮੈਂ ਇੱਧਰ ਵੇਖੀ ਜਾਂਦਾ। ਉਹ Vlog ਵਧੀਆ ਹੋ ਗਿਆ ਸਗੋਂ। ਮਾਮਾ, ਇਹ ਬੱਚੇ ਵੀ ਪਾਰਕ ਹੁੰਦੇ ਹੀ। ਇਹ ਆ ਜੀ Shimla ਦਾ ਉਹ ਮਸ਼ਹੂਰ ਚਰਚ, ਜਿਹਨੂੰ ਆਪਾਂ ਅਕਸਰ ਵੀਡੀਓ ਫੋਟੋਆਂ ਦੇ ਵਿੱਚ ਵੇਖਦੇ ਆ। ਲਓ ਜੀ, ਪਹੁੰਚ ਗਏ ਆ ਜੀ। ਇਹ ਲਿਖਿਆ ਜੀ ਹਿਮਾਚਲ ਨਿਰਮਾਤਾ ਡਾਕਟਰ ਜਸ਼ਵੰਤ ਸਿੰਘ ਪਰਮਾਰ। ਕਹਿੰਦੇ ਆ ਜੀ ਇਹਨਾਂ ਨੇ ਹਿਮਾਚਲ ਦੀ ਖੋਜ ਕੀਤੀ ਆ ਜਾਂ ਫਾਊਂਡਰ ਜਾਂ ਹਿਮਾਚਲ ਨੂੰ ਸਥਾਪਿਤ ਕਰਨ ਵਾਲੇ। 1906 ਤੋਂ 1991 ਤੱਕ ਇਹਨਾਂ ਦੀ ਆ ਏਜ ਸੀ। ਤੁਸੀਂ ਇੱਥੇ ਆ ਕੇ ਇੱਥੋਂ ਦਾ ਟ੍ਰੈਡੀਸ਼ਨਲ ਪਹਿਰਾਵਾ ਵੀ ਟਰਾਈ ਕਰ ਸਕਦੇ ਹੋ। ਆਹ ਦੇਖੋ, ਜਿਵੇਂ ਲੋਕ ਇੱਥੋਂ ਤੇ ਫੋਟੋ ਕਲਿੱਕ ਕਰਵਾਉਂਦੇ ਆ, ਫੋਟੋ ਕਲਿੱਕ ਕਰਵਾ ਰਹੇ ਆ। ਐਡਲਟਸ ਵੀ ਇੱਦਾਂ ਕਰਵਾ ਸਕਦੇ ਆ। ਹਿਮਾਚਲ ਦੇ ਲੋਕਲ Song ਦਾ ਸ਼ੂਟ ਚੱਲ ਰਿਹਾ ਹੈ ਇੱਥੇ, ਕਾਫੀ ਲੋਕ ਇਕੱਠੇ ਹੋ ਕੇ ਦੇਖ ਰਹੇ ਆ ਸ਼ੂਟਿੰਗ। ਇੱਥੇ ਆ ਕੇ ਤੁਸੀਂ ਹਾਰਸ ਰਾਈਡਿੰਗ ਦਾ ਵੀ ਆਨੰਦ ਲੈ ਸਕਦੇ ਹੋ। हाँ जी अंकल जी, कितने पैसे चार्ज करते हो? कहाँ से कहाँ तक का? अच्छा जी, ਉਹ ਉੱਥੋਂ ਤੱਕ ਹੈ ਨਾ, ਉਹ ਜਗ੍ਹਾ ਤੋਂ ਲੈ ਕੇ ਤੇ ਉਹ ਉੱਥੋਂ ਤੱਕ ਮੇਰਾ ਖਿਆਲ 200-250 ਮੀਟਰ ਬਣਦਾ ਆ, ਤੇ ਉਹਦਾ 150 ਰੁਪਈਆ ਚਾਰਜ ਕਰਦੇ ਆ। ਤੁਸੀਂ ਆ ਕੇ ਇੱਥੇ ਹਾਰਸ ਰਾਈਡਿੰਗ ਦਾ ਵੀ ਆਨੰਦ ਲੈ ਸਕਦੇ ਹੋ। ਹਾਂਜੀ, ਤੇ ਮਿੱਤਰੋ, ਹੋ ਆਏ ਆ ਜੀ ਆਪਾਂ ਮਾਲ ਰੋਡ ਤੋਂ ਤੇ ਹੁਣ ਆਪਾਂ ਖਾ ਰਹੇ ਸੀ ਕੁਛ। ਤੇ Vlog ਨੂੰ ਇੱਥੇ ਹੀ ਕਰਦੇ ਆ ਐਂਡ ਤੇ ਮਿਲਦੇ ਆ ਸਵੇਰੇ। ਤੇ ਰਾਤ bonfire ਆ, ਥੋੜਾ ਇਵੈਂਟ ਜਿਹਾ ਆ, ਤੇ ਉਹ ਤੁਹਾਨੂੰ ਦਿਖਾਵਾਂਗੇ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ, Vlog ਕਿਵੇਂ ਦਾ ਲੱਗਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਸਵੇਰੇ ਤੇ ਕੱਲ ਦੀ ਜੋ ਪਲੈਨਿੰਗ ਆ ਕੱਲ ਦੱਸਾਂਗੇ। See you guys.
Happy birthday to you. Happy birthday dear my buddy. Happy birthday to you. ਕੰਮ ਹੋਇਆ ਬਾਈਪਾਸ, ਕੰਮ ਮੁੱਕਦੇ ਏਦਾਂ ਹੀ ਮੁਕਾ ਲੈਂਦੇ।